ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਚੰਗਾ ਅਯਾਲੀ, ਯੂਹੰਨਾ 10 ਦੀ 11। ਯੀਸ਼ੂ ਮਸੀਹ ਅੱਛਾ ਅਯਾਲੀ, ਅਸੀਂ ਉਸ ਦੀ ਭੇਡ ਹਾਂ। ਅਯਾਲੀ ਦਾ ਭੇਡ ਨਾਲ ਇੱਕ ਰਿਸ਼ਤਾ ਹੈ। ਉਹ ਭੇਡ ਨੂੰ ਚਰਾਉਂਦਾ ਹੈ, ਕਿਸ ਤਰ੍ਹਾਂ ਭੇਡ ਨੂੰ ਸੰਭਾਲਦਾ ਹੈ। ਅਸੀਂ ਭੇਡ ਹਾਂ ਅਤੇ ਸਾਡਾ ਰਿਸ਼ਤਾ ਕਿਸ ਤਰ੍ਹਾਂ ਅਯਾਲੀ ਨਾਲ ਹੋਣਾ ਚਾਹੀਦਾ ਹੈ। ਅੱਗੇ ਅਸੀਂ ਦੇਖਦੇ ਹਾਂ, ਯੀਸ਼ੂ ਮਸੀਹ ਅੱਛਾ ਅਯਾਲੀ ਹੈ। ਉਹ ਆਪਣੀਆਂ ਭੇਡਾਂ ਨੂੰ ਅੱਛੀ ਤਰ੍ਹਾਂ ਜਾਣਦਾ ਹੈ। ਸਾਡਾ ਪਰਮੇਸ਼ਰ ਸਾਨੂੰ ਜਾਣਦਾ ਹੈ। ਅਸੀਂ ਨਹੀਂ ਪਰਮੇਸ਼ਰ ਨੂੰ ਚੁਣਿਆ, ਪਰਮੇਸ਼ਰ ਨੇ ਸਾਨੂੰ ਚੁਣਿਆ ਹੈ। ਪਰਮੇਸ਼ਰ ਸਾਨੂੰ ਜਾਣਦਾ ਹੈ। ਤੁਹਾਡੇ ਜੀਵਨ ਦੀ ਕੀ ਕਮੀ ਹੈ, ਕਿੱਥੇ ਤੁਹਾਡੀ ਹਾਰ ਹੋਈ, ਕਿਹੜੀ ਕਿਹੜੀ ਜਿੱਤ ਨੂੰ ਤੁਸੀਂ ਹਾਸਲ ਕੀਤਾ, ਤੁਹਾਡੇ ਇਰਾਦੇ ਕੀ ਹੈ, ਸਾਰਾ ਕੁਝ ਜਾਣਨ ਵਾਲਾ ਤੁਹਾਡਾ ਪਰਮੇਸ਼ਵਰ ਹੈ। ਪਰਮੇਸ਼ਰ ਕਹਿੰਦਾ, ਮੈਂ ਤੁਹਾਡਾ ਅਯਾਲੀ ਹਾਂ, ਮੈਂ ਚਾਹੁੰਦਾ ਹਾਂ ਤੁਸੀਂ ਮੇਰੇ ਨਾਲ ਨਾਲ ਰਹੋ। ਜਦੋਂ ਮੂਸਾ ਨੂੰ ਬੁਲਾਇਆ, ਮੂਸਾ ਕਹਿੰਦਾ ਮੈਂ ਸਹੀ ਨਹੀਂ ਬੋਲ ਸਕਦਾ, ਪਰ ਪਰਮੇਸ਼ਰ ਕਹਿੰਦਾ ਮੈਂ ਸਭ ਕੁਝ ਜਾਣਦਾ ਹਾਂ, ਮੈਂ ਤੈਨੂੰ ਚੁਣਿਆ ਹੈ, ਤੂੰ ਇਸਰਾਏਲ ਨੂੰ ਛੁਡਾ ਕੇ ਲੈ ਕੇ ਆ, ਤੂੰ ਇਸਰਾਏਲ ਨੂੰ ਮਿਸਰ ਤੋਂ ਛੁਡਾ ਕੇ ਲੈ ਕੇ ਆ, ਉਸ ਦੀ ਗੁਲਾਮੀ ਤੋਂ ਛੁਡਾ ਕੇ ਉਸ ਨੂੰ ਲੈ ਕੇ ਆ। ਸਾਡੀਆਂ ਕਮੀਆਂ ਨੂੰ ਵੇਖਦੇ ਹੋਏ ਫਿਰ ਵੀ ਸਾਨੂੰ ਬੁਲਾਉਂਦਾ ਹੈ, ਸਾਨੂੰ ਚੁਣਿਆ ਹੈ, ਸਾਡਾ ਨਾਮ ਜਾਣਦਾ ਹੈ। ਸਾਡਾ ਨਾਮ ਕੌਣ ਜਾਣਦਾ ਹੈ? ਜੋ ਸਾਡੇ ਕਰੀਬ ਹੈ, ਜੋ ਸਾਨੂੰ ਜਾਣਦਾ ਹੈ, ਜੋ ਤੁਹਾਨੂੰ ਅੱਛੇ ਤਰੀਕੇ ਨਾਲ ਜਾਣਦਾ ਹੈ। ਸਾਡਾ ਪਰਿਵਾਰ ਸਾਡਾ ਨਾਮ ਜਾਣਦਾ ਹੈ, ਸਾਡੇ ਰਿਸ਼ਤੇਦਾਰ ਜਾਣਦੇ, ਸਾਡੇ ਦੋਸਤ ਜਾਣਦੇ ਆ, ਪਰ ਪਰਮੇਸ਼ਰ ਕਹਿੰਦਾ ਮੈਂ ਤੇਰਾ ਨਾਮ ਲੈ ਕੇ ਤੈਨੂੰ ਪੁਕਾਰਦਾ ਹਾਂ, ਤੈਨੂੰ ਬੁਲਾਉਂਦਾ ਹਾਂ। ਪ੍ਰਭੂ ਕਹਿੰਦਾ ਹੈ ਤੂੰ ਮੇਰੇ ਲਈ ਬਹੁਮੁੱਲਿਆ ਹੈ। ਇੱਕ ਗੱਲ ਯਾਦ ਰੱਖਣਾ, ਕੋਈ ਤੈਨੂੰ ਆਦਰ ਕਰੇ ਨਾ ਕਰੇ, ਕੋਈ ਤੈਨੂੰ ਪਿਆਰ ਕਰੇ ਨਾ ਕਰੇ, ਤੁਹਾਡਾ ਪਰਮੇਸ਼ਵਰ ਤੁਹਾਨੂੰ ਪਿਆਰ ਕਰਦਾ ਹੈ, ਤੁਹਾਡਾ ਨਾਮ ਲੈ ਕੇ ਤੁਹਾਨੂੰ ਬੁਲਾਉਂਦਾ ਹੈ। ਅਸੀਂ ਬਾਈਬਲ ਵਿੱਚ ਵੇਖਦੇ ਹਾਂ, ਜ਼ੱਕੀ ਨੂੰ ਨਾਮ ਲੈ ਕੇ ਪ੍ਰਭੂ ਨੇ ਬੁਲਾਇਆ ਜਦੋਂ ਉਹ ਪੇੜ ਦੇ ਉੱਪਰ ਸੀ। ਕਦੇ ਵੀ ਜ਼ੱਕੀ ਦੀ ਮੁਲਾਕਾਤ ਯੀਸ਼ੂ ਨਾਲ ਨਹੀਂ ਹੋਈ ਸੀ, ਪਰ ਫਿਰ ਵੀ ਪਰਮੇਸ਼ਰ ਨੇ ਉਹਦੇ ਨਾਮ ਲੈ ਕੇ ਉਸ ਨੂੰ ਪੁਕਾਰਿਆ। ਪਰਮੇਸ਼ਰ ਹੁਣ ਵੀ ਤੁਹਾਨੂੰ ਬੁਲਾ ਰਿਹਾ ਹੈ। ਪ੍ਰਭੂ ਦੇ ਰਿਸ਼ਤੇ ਵਿੱਚ ਅੱਗੇ ਵਧੋ, ਪਰਮੇਸ਼ਰ ਦੀ ਇੱਛਾ ਨੂੰ ਜਾਣੋ। ਅਸੀਂ ਜਦੋਂ ਫਸੇ ਹੋਏ ਸੀ, ਬੰਧਨ ਵਿੱਚ ਪਏ ਸੀ, ਉਦੋਂ ਵੀ ਸਾਨੂੰ ਪਰਮੇਸ਼ਰ ਨੇ ਛੁਡਾ ਲਿਆ। ਸਾਡਾ ਪਰਮੇਸ਼ਰ ਸਾਨੂੰ ਕੱਢਣ ਵਾਲਾ ਪਰਮੇਸ਼ਵਰ ਹੈ, ਬਾਹਰ ਕੱਢ ਕੇ ਲਿਆਉਣ ਵਾਲਾ ਪਰਮੇਸ਼ਵਰ ਹੈ। ਅਸੀਂ ਆਪਣੇ ਜੀਵਨ ਨੂੰ ਵੇਖੀਏ, ਅਸੀਂ ਪਾਪ ਵਿੱਚ, ਸ਼ਰਾਬ ਵਿੱਚ ਫਸੇ ਹੋਏ ਸੀ, ਅਸੀਂ ਸ਼ੈਤਾਨ ਦੀਆਂ ਸ਼ਕਤੀਆਂ ਵਿੱਚ ਫਸੇ ਹੋਏ ਸੀ, ਅਲੱਗ-ਅਲੱਗ ਬਿਮਾਰੀਆਂ ਵਿੱਚ ਫਸੇ ਹੋਏ ਸੀ। ਸਾਰੀਆਂ ਗੱਲਾਂ ਨੂੰ ਤੋੜ ਕੇ ਯੀਸ਼ੂ ਮਸੀਹ ਸਾਨੂੰ ਆਜ਼ਾਦੀ ਦੇ ਕੇ ਲੈ ਕੇ ਆਇਆ, ਸਾਡਾ ਨਾਮ ਲੈ ਕੇ ਪੁਕਾਰਿਆ ਅਤੇ ਬਾਹਰ ਕੱਢ ਕੇ ਲੈ ਆਇਆ। ਅਸੀਂ ਦੇਖਦੇ ਹਾਂ ਅੱਜ ਅਸੀਂ ਆਜ਼ਾਦ ਹਾਂ। ਅੱਜ ਕੋਈ ਸਾਡੇ ਜੀਵਨ ਵਿੱਚ ਬੰਧਨ ਨਹੀਂ। ਜਿੱਥੇ ਪਰਮੇਸ਼ਰ ਦੀ ਆਤਮਾ ਹੈ ਉੱਥੇ ਆਜ਼ਾਦੀ ਹੈ। ਸਾਡੇ ਉੱਪਰ ਕੋਈ ਬੰਧਨ ਨਹੀਂ। ਪਰਮੇਸ਼ਰ ਹਰ ਬੰਧਨ ਤੋਂ ਸਾਨੂੰ ਆਜ਼ਾਦ ਕਰ ਦਿੱਤਾ।
ਯੀਸ਼ੂ ਮਸੀਹ ਨੇ ਕਿਹਾ, ਤੁਹਾਡੇ ਨਾਲ ਨਾਲ ਰਹੂੰਗਾ, ਤੁਹਾਡੇ ਨਾਲ ਨਾਲ ਚੱਲ ਕੇ ਮੰਜ਼ਿਲ ਤੱਕ ਪਹੁੰਚਾਊਂਗਾ। ਯੀਸ਼ੂ ਮਸੀਹ ਦੇ ਪਿੱਛੇ ਚੱਲਣ ਨਾਲ ਸਾਨੂੰ ਕੀ ਫਾਇਦਾ ਹੈ ਜਾਂ ਕੀ ਮਿਲੇਗਾ? ਧਨ ਦੌਲਤ ਲਈ ਯੀਸ਼ੂ ਦੇ ਪਿੱਛੇ ਨਹੀਂ ਚੱਲਣਾ, ਅਮੀਰ ਹੋਣ ਲਈ, ਨਾਮ ਕਮਾਉਣ ਲਈ ਨਹੀਂ ਪਿੱਛੇ ਚੱਲਣਾ। ਯੀਸ਼ੂ ਮਸੀਹ ਨੇ ਸਾਨੂੰ ਮੁਕਤੀ ਦੇਣ ਲਈ ਇਸ ਦੁਨੀਆ ਤੇ ਆਇਆ। ਜੋ ਵਿਸ਼ਵਾਸ ਕਰਦੇ ਹਨ, ਯੀਸ਼ੂ ਮਸੀਹ ਸਾਡੇ ਪਾਪਾਂ ਦੇ ਕਾਰਨ ਸਾਡੇ ਲਈ ਕਰੂਸ ਤੇ ਚੜ੍ਹੇ, ਉਹਨਾਂ ਨੂੰ ਮਾਫ ਕਰਦਾ ਹੈ, ਸਾਨੂੰ ਹਮੇਸ਼ਾ ਦੀ ਜ਼ਿੰਦਗੀ ਦੇ ਦਿੰਦਾ ਹੈ, ਹਮੇਸ਼ਾ ਦਾ ਜੀਵਨ ਦੇ ਦਿੰਦਾ ਹੈ। ਯੀਸ਼ੂ ਮਸੀਹ ਦੇ ਦੁਆਰਾ ਸਵਰਗ ਵਿੱਚ ਪ੍ਰਵੇਸ਼ ਕਰਦੇ ਹਾਂ, ਕਿਉਂਕਿ ਦਰਵਾਜ਼ਾ ਯੀਸ਼ੂ ਮਸੀਹ ਹੈ। ਵਚਨ ਵਿੱਚ ਲਿਖਿਆ ਹੈ, ਜੋ ਯੀਸ਼ੂ ਮਸੀਹ ਉੱਤੇ ਵਿਸ਼ਵਾਸ ਕਰਦੇ ਹਨ, ਉਹਨਾਂ ਨੂੰ ਮੁਕਤੀ ਮਿਲਦੀ ਹੈ। ਚੰਗਾ ਅਯਾਲੀ ਸਾਨੂੰ ਮੁਕਤੀ ਦਿੰਦਾ ਹੈ, ਪਾਪਾਂ ਤੋਂ ਛੁਟਕਾਰਾ ਦਿੰਦਾ ਹੈ। ਅੱਛਾ ਅਯਾਲੀ ਸਾਨੂੰ ਪਿਆਰ ਕਰਦਾ ਹੈ, ਸਾਡਾ ਨਾਮ ਲੈ ਕੇ ਬੁਲਾਉਂਦਾ ਹੈ, ਸਾਨੂੰ ਜਾਣਦਾ ਹੈ, ਸਾਨੂੰ ਪਾਪਾਂ ਤੋਂ ਮੁਕਤੀ ਦਿੰਦਾ ਹੈ। ਉਹ ਪਰਮੇਸ਼ਰ ਸਾਡੀ ਜ਼ਰੂਰਤ ਨੂੰ ਪੂਰਾ ਵੀ ਕਰਦਾ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਯੀਸ਼ੂ ਮਸੀਹ ਤੁਹਾਨੂੰ ਅਮੀਰ ਕਰੇਗਾ। ਇਸ ਤਰੀਕੇ ਨਾਲ ਯੀਸ਼ੂ ਮਸੀਹ ਦੇ ਪਿੱਛੇ ਨਹੀਂ ਚੱਲਣਾ। ਪਰਮੇਸ਼ਰ ਤੁਹਾਡੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਜਦੋਂ ਏਲੀਆ ਨੂੰ ਭੋਜਨ ਦੀ ਜ਼ਰੂਰਤ ਸੀ, ਪਰਮੇਸ਼ਵਰ ਨੇ ਏਲੀਆ ਨੂੰ ਕਾਵਾਂ ਦੇ ਦੁਆਰਾ ਖਵਾਇਆ। ਪਰਮੇਸ਼ਰ ਤੁਹਾਡੇ ਜੀਵਨ ਵਿੱਚ ਵੀ ਜਾਣਦਾ ਹੈ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ। ਪਹਿਲਾਂ ਪਰਮੇਸ਼ਰ ਦੇ ਰਾਜ ਦੀ ਖੋਜ ਕਰੋ, ਸਾਰੀਆਂ ਜ਼ਰੂਰਤਾਂ ਪਰਮੇਸ਼ਰ ਪੂਰਾ ਕਰੇਗਾ। ਇਹ ਨਹੀਂ ਲਿਖਿਆ ਕਿ ਸਰੀਰਕ ਚੀਜ਼ਾਂ ਦੇ ਪਿੱਛੇ ਭੱਜੋ। ਵਚਨ ਵਿੱਚ ਇਹ ਲਿਖਿਆ ਹੈ ਕਿ ਪਰਮੇਸ਼ਰ ਦੇ ਪਿੱਛੇ ਚੱਲੋ। ਜਦੋਂ ਤੁਹਾਡੇ ਜੀਵਨ ਵਿੱਚ ਜ਼ਰੂਰਤ ਹੋਵੇਗੀ, ਪ੍ਰਭੂ ਸਭ ਕੁਝ ਪੂਰਾ ਕਰੇਗਾ। ਯੀਸ਼ੂ ਮਸੀਹ ਨੇ 5 ਰੋਟੀਆਂ ਤੋਂ 5000 ਨੂੰ ਖਵਾਇਆ, ਪਾਣੀ ਨੂੰ ਦਾਖਰਸ ਨਾਲ ਬਦਲ ਦਿੱਤਾ, ਵੱਡੇ ਵੱਡੇ ਅਦਭੁਤ ਕੰਮ ਕੀਤੇ। ਪਰਮੇਸ਼ਰ ਸਾਡੀਆਂ ਜ਼ਰੂਰਤਾਂ ਨੂੰ ਜਾਣਦਾ ਹੈ। ਅੱਜ ਕੋਈ ਵੀ ਤੁਸੀਂ ਸਮੱਸਿਆ ਵਿੱਚ ਹੋ ਤਾਂ ਯੀਸ਼ੂ ਮਸੀਹ ਦੇ ਪਿੱਛੇ ਚੱਲਣਾ, ਪਵਿੱਤਰ ਜੀਵਨ ਜੀਣਾ, ਸੰਗਤੀ ਕਰਨਾ, ਵਚਨ ਵਿੱਚ ਅੱਗੇ ਵਧਣਾ, ਯੀਸ਼ੂ ਮਸੀਹ ਤੁਹਾਡੀ ਜ਼ਰੂਰਤ ਨੂੰ ਪੂਰਾ ਕਰੇਗਾ। ਅੱਜ ਤੁਸੀਂ ਉਦਾਸ ਹੋ, ਦੁਖੀ ਹੋ, ਕੋਈ ਤੁਹਾਨੂੰ ਸਮਝਣ ਵਾਲਾ ਨਹੀਂ, ਯੀਸ਼ੂ ਮਸੀਹ ਤੁਹਾਡੇ ਜੀਵਨ ਵਿੱਚ ਹੈ, ਤੁਹਾਨੂੰ ਜੀਵਨ ਜੀਣ ਲਈ ਇੱਕ ਕਾਰਨ ਮਿਲ ਜਾਏਗਾ। ਇਸ ਵਚਨ ਵਿੱਚ ਅਸੀਂ ਦੇਖਦੇ ਹਾਂ ਚੋਰ ਅਤੇ ਅਯਾਲੀ ਦੇ ਬਾਰੇ। ਅਸੀਂ ਦੇਖਦੇ ਹਾਂ ਚੋਰ ਸ਼ੈਤਾਨ ਹੈ। ਚੋਰ ਆਉਂਦਾ ਹੈ ਚੋਰੀ ਕਰਨ, ਹੱਤਿਆ ਕਰਨ, ਨਾਸ਼ ਕਰਨ, ਤੁਹਾਡੇ ਪਰਿਵਾਰ ਨੂੰ ਤੋੜਨ ਲਈ, ਤੁਹਾਡੇ ਜੀਵਨ ਨੂੰ ਬਰਬਾਦ ਕਰਨ ਲਈ ਸ਼ੈਤਾਨ ਆਉਂਦਾ ਹੈ। ਯੀਸ਼ੂ ਮਸੀਹ ਇਸ ਲਈ ਆਏ ਕਿ ਸਾਨੂੰ ਜੀਵਨ ਮਿਲੇ। ਫਿਰ ਤੁਸੀਂ ਇਹ ਨਹੀਂ ਸੋਚੋਗੇ ਕਿ ਮੈਂ ਆਪਣੇ ਜੀਵਨ ਨੂੰ ਖਤਮ ਕਰ ਲਾਂ। ਯੀਸ਼ੂ ਮਸੀਹ ਸਭ ਨੂੰ ਜੀਵਨ ਦਿੰਦਾ ਹੈ। ਅੱਛਾ ਅਯਾਲੀ ਆਪਣਾ ਪ੍ਰਾਣ ਦੇਵੇਗਾ। ਕੌਣ ਹੈ ਜੋ ਕੋਈ ਦੂਸਰਿਆਂ ਲਈ ਆਪਣੀ ਜਾਨ ਦੇਵੇਗਾ? ਅਸੀਂ ਇੱਕ ਦੂਜੇ ਦੀ ਮਦਦ ਕਰਦੇ ਹਾਂ। ਅਗਰ ਕੋਈ ਕਹਿੰਦਾ ਆਪਣੀ ਜਾਨ ਦੇ ਦੇ, ਫਿਰ ਅਸੀਂ ਸੋਚਦੇ ਹਾਂ, ਪਰ ਯੀਸ਼ੂ ਮਸੀਹ ਮੇਰੇ ਲਈ, ਤੁਹਾਡੇ ਲਈ ਜਾਨ ਦੇ ਦਿੱਤੀ। ਯੀਸ਼ੂ ਮਸੀਹ ਦੀ ਮੌਤ ਸਾਡੇ ਪਾਪਾਂ ਲਈ ਹੋਈ ਕਿ ਅਸੀਂ ਨਾ ਮਰੀਏ। ਯੀਸ਼ੂ ਸਾਡੇ ਲਈ ਮਰੇ, ਉਹਨਾਂ ਨੇ ਜਾਨ ਦੇ ਦਿੱਤੀ ਤਾਂ ਕਿ ਅਸੀਂ ਵਿਸ਼ਵਾਸ ਕਰੀਏ ਕਿ ਯੀਸ਼ੂ ਦੀ ਮੌਤ ਸਾਡੇ ਪਾਪਾਂ ਵਾਸਤੇ ਸੀ ਕਿ ਅਸੀਂ ਨਾ ਮਰੀਏ। ਯੀਸ਼ੂ ਸਾਡੇ ਪਾਪਾਂ ਲਈ ਮਰੇ, ਸਾਨੂੰ ਮੁਕਤੀ ਮਿਲੇ।
ਤਾਂ ਕਿ ਸਾਡੀ ਸੰਸਾਰਕ ਮੌਤ ਤੋਂ ਬਾਅਦ ਅਸੀਂ ਸਵਰਗ ਵਿੱਚ ਵਾਸ ਕਰੀਏ। ਇਸ ਤੋਂ ਅੱਛਾ ਅਯਾਲੀ ਕੌਣ ਹੋ ਸਕਦਾ ਹੈ? ਚੰਗਾ ਅਯਾਲੀ ਜਾਨ ਦਿੰਦਾ ਹੈ। ਯੀਸ਼ੂ ਨੇ ਆਪਣੇ ਪ੍ਰਾਣ ਸਾਡੇ ਲਈ ਦੇ ਦਿੱਤੇ। ਜੋ ਚੰਗਾ ਅਯਾਲੀ ਨਹੀਂ, ਉਹ ਭੇਡਾਂ ਨੂੰ ਛੱਡ ਕੇ ਚਲਾ ਜਾਂਦਾ ਹੈ, ਕਿਉਂਕਿ ਅਗਰ ਭੇਡਾਂ ਨੂੰ ਕੋਈ ਖਾਣ ਵਾਸਤੇ ਆਉਂਦਾ ਹੈ ਤਾਂ ਛੱਡ ਕੇ ਚਲਾ ਜਾਂਦਾ ਹੈ। ਚੰਗਾ ਅਯਾਲੀ ਨੇ ਆਪਣੀ ਜਾਨ ਸਾਡੇ ਲਈ ਦੇ ਦਿੱਤੀ। ਅੱਛਾ ਅਯਾਲੀ ਸਾਡੇ ਲਈ ਸਹਾਇਤਾ, ਮਦਦ ਕਰਦਾ ਹੈ। ਦਾਊਦ ਨੇ ਕਿਹਾ, ਜਦੋਂ ਕੋਈ ਮੇਰੀ ਭੇਡਾਂ ਨੂੰ ਖਤਮ ਕਰਨ ਲਈ ਆਇਆ ਤਾਂ ਮੈਂ ਉਸ ਨੂੰ ਖਤਮ ਕਰ ਦਿੱਤਾ। ਕਿਉਂ ਖਤਮ ਕਰ ਦਿੱਤਾ? ਕਿਉਂਕਿ ਦਾਊਦ ਭੱਜ ਵੀ ਸਕਦਾ ਸੀ, ਕਿਉਂਕਿ ਦਾਊਦ ਉਸ ਭੇਡਾਂ ਨੂੰ ਆਪਣਾ ਸਮਝਦਾ ਸੀ, ਉਹਨਾਂ ਨੂੰ ਪਿਆਰ ਕਰਦਾ ਸੀ। ਜੰਗਲੀ ਜਾਨਵਰਾਂ ਨੂੰ ਭਜਾ ਦਿੱਤਾ, ਖਤਮ ਕਰ ਦਿੱਤਾ। ਯੀਸ਼ੂ ਮਸੀਹ ਚੰਗਾ ਅਯਾਲੀ ਹੈ। ਉਹ ਸਾਡੇ ਨਾਲ ਪਿਆਰ ਕਰਦਾ ਹੈ, ਉਹ ਸਾਡਾ ਧਿਆਨ ਰੱਖਦਾ ਹੈ, ਸਾਡੀ ਮਦਦ ਔਰ ਸਹਾਇਤਾ ਕਰਦਾ ਹੈ। ਚੰਗਾ ਅਯਾਲੀ ਸਾਨੂੰ ਖਾਣਾ ਦਿੰਦਾ ਹੈ, ਆਤਮਿਕ ਗੱਲਾਂ, ਧੀਰਜ, ਆਨੰਦ, ਸ਼ਾਂਤੀ, ਸਾਰਾ ਕੁਝ ਦੇਣ ਵਾਲਾ ਸਾਡਾ ਪਰਮੇਸ਼ਵਰ ਹੈ। ਅਸੀਂ ਭੇਡ ਹਾਂ, ਅੰਧਕਾਰ ਵਿੱਚ ਚੱਲੀਏ ਤਾਂ ਵੀ ਸਾਨੂੰ ਡਰਨ ਦੀ ਜ਼ਰੂਰਤ ਨਹੀਂ। ਕੋਈ ਵੀ ਕਠਿਨਾਈ ਆ ਜਾਵੇ ਤਾਂ ਵੀ ਸਾਨੂੰ ਡਰਨ ਦੀ ਜ਼ਰੂਰਤ ਨਹੀਂ। ਸਾਡਾ ਚੰਗਾ ਅਯਾਲੀ ਸਾਡੇ ਨਾਲ ਹੈ, ਉਹ ਸਾਡੀ ਮਦਦ ਸਹਾਇਤਾ ਕਰਦਾ ਹੈ। ਜੋ ਤੁਹਾਡੀ ਨਿੰਦਾ ਬਦਨਾਮੀ ਕਰਦਾ ਹੈ, ਜੋ ਤੁਹਾਨੂੰ ਮਜ਼ਾਕ ਕਰਦੇ ਹਨ, ਜੋ ਤੁਹਾਨੂੰ ਕਹਿੰਦੇ ਤੁਸੀਂ ਬੇਕਾਰ ਹੋ, ਉਹਨਾਂ ਦੇ ਸਾਹਮਣੇ ਪਰਮੇਸ਼ਵਰ ਤੁਹਾਨੂੰ ਆਦਰ ਦਿੰਦਾ ਹੈ। ਸਾਨੂੰ ਪਰਮੇਸ਼ਵਰ ਨੇ ਅਭਿਸ਼ਿਕਤ ਲੋਕ ਬਣਾਇਆ ਹੈ, ਸਾਨੂੰ ਪਵਿੱਤਰ ਆਤਮਾ ਦਿੱਤਾ ਹੈ। ਜਦੋਂ ਸਾਨੂੰ ਪਵਿੱਤਰ ਆਤਮਾ ਦੇ ਨਾਲ ਪਰਮੇਸ਼ਰ ਨੇ ਭਰ ਦਿੱਤਾ ਹੈ, ਕੋਈ ਵੀ ਦੁਸ਼ਟ ਸ਼ਕਤੀ ਸਾਨੂੰ ਛੂਹ ਨਹੀਂ ਸਕਦੀ, ਕੋਈ ਵੀ ਸ਼ੈਤਾਨ ਦੀ ਸ਼ਕਤੀ ਸਾਡੇ ਉੱਤੇ ਹਮਲਾ ਨਹੀਂ ਕਰ ਸਕਦੀ। ਅਸੀਂ ਪ੍ਰਭੂ ਵਿੱਚ ਸੁਰੱਖਿਅਤ ਹਾਂ। ਸ਼ੈਤਾਨ ਅਤੇ ਸ਼ੈਤਾਨੀ ਗੱਲਾਂ ਤੋਂ ਨਹੀਂ ਡਰਨਾ। ਪ੍ਰਭੂ ਸਾਡੇ ਨਾਲ ਹੈ, ਅਯਾਲੀ ਸਾਡੇ ਨਾਲ ਹੈ, ਕਿਰਪਾ ਭਲਾਈ ਸਾਡੇ ਨਾਲ ਨਾਲ ਬਣੀ ਰਹੇਗੀ। ਪ੍ਰਭੂ ਦੀ ਹਜ਼ੂਰੀ ਸਾਡੇ ਨਾਲ ਨਾਲ ਹੈ। ਭੇਡ ਹੋਣ ਦੇ ਨਾਤੇ ਸਾਡੀ ਵੀ ਜ਼ਿੰਮੇਵਾਰੀ ਹੈ। ਅਸੀਂ ਭੇਡ ਹਾਂ, ਸਾਨੂੰ ਅਯਾਲੀ ਦੀ ਆਵਾਜ਼ ਨੂੰ ਸੁਣਨਾ ਚਾਹੀਦਾ ਹੈ। ਕਿਵੇਂ ਅਸੀਂ ਸੁਣਾਂਗੇ? ਜਦੋਂ ਅਸੀਂ ਵਚਨ ਨੂੰ ਪੜ੍ਹਾਂਗੇ, ਪਰਮੇਸ਼ਰ ਸਾਡੇ ਨਾਲ ਗੱਲਬਾਤ ਕਰੇਗਾ, ਸਾਡੇ ਜੀਵਨ ਵਿੱਚ ਕਮੀਆਂ ਦੱਸੇਗਾ, ਫਿਰ ਸਾਡੇ ਜੀਵਨ ਵਿੱਚ ਬਹੁਤ ਹਿੰਮਤ ਦੇਵੇਗਾ। ਯੀਸ਼ੂ ਮਸੀਹ ਸਾਡਾ ਅਯਾਲੀ ਹੈ, ਅਸੀਂ ਉਸ ਦੀ ਆਵਾਜ਼ ਨੂੰ ਸੁਣੀਏ। ਅਯਾਲੀ ਅੱਗੇ ਅੱਗੇ ਭੇਡ ਭਟਕ ਸਕਦੀ ਹੈ, ਪਰ ਸਾਡਾ ਫਰਜ਼ ਹੈ ਕਿ ਅਯਾਲੀ ਦੇ ਪਿੱਛੇ ਪਿੱਛੇ ਚੱਲੀਏ। ਅਸੀਂ ਇੱਧਰ ਉੱਧਰ ਭਟਕ ਜਾਣ ਵਾਲੇ ਨਾ ਬਣੀਏ। ਸਾਨੂੰ ਅਯਾਲੀ ਮਿਲਿਆ ਹੈ, ਅਸੀਂ ਉਸ ਦੇ ਪਿੱਛੇ ਪਿੱਛੇ ਚੱਲਣ ਵਾਲੇ ਬਣ ਜਾਈਏ। ਜਦੋਂ ਅਯਾਲੀ ਗੱਲਬਾਤ ਕਰਦਾ ਹੈ, ਤੁਸੀਂ ਜਾਣ ਸਕਦੇ ਹੋ ਕਿ ਪਰਮੇਸ਼ਰ ਨੇ ਮੇਰੇ ਨਾਲ ਗੱਲ ਕੀਤੀ ਹੈ। ਕਈ ਵਾਰ ਅਸੀਂ ਪ੍ਰਭੂ ਦੀ ਗੱਲ ਨੂੰ ਨਹੀਂ ਸੁਣਦੇ, ਕਿਉਂਕਿ ਸਾਡੇ ਕੰਨਾਂ ਵਿੱਚ ਸੰਸਾਰ ਦੀਆਂ ਗੱਲਾਂ ਭਰੀਆਂ ਹੋਈਆਂ ਹੈ। ਸੰਸਾਰ ਦੀ ਚਿੰਤਾ, ਸੰਸਾਰ ਦੀ ਗੀਤ, ਸੰਸਾਰ ਦਾ ਧਨ ਦੌਲਤ, ਅਸੀਂ ਇਹਨਾਂ ਗੱਲਾਂ ਵਿੱਚ ਡੁੱਬ ਗਏ ਹਾਂ। ਇਸ ਲਈ ਪਰਮੇਸ਼ਰ ਦੀ ਆਵਾਜ਼ ਨੂੰ ਨਹੀਂ ਸੁਣ ਸਕਦੇ। ਅਸੀਂ ਹੁਣ ਪ੍ਰਾਰਥਨਾ ਕਰਨੀ ਕਿ ਅਸੀਂ ਪ੍ਰਭੂ ਦੀ ਆਵਾਜ਼ ਨੂੰ ਸੁਣਨ ਵਾਲੇ ਅਤੇ ਪਹਿਚਾਨਣ ਵਾਲੇ ਬਣ ਜਾਈਏ। ਯੀਸ਼ੂ ਮਸੀਹ ਦੇ ਸ਼ਬਦ ਨੂੰ ਸੁਣਨ ਲਈ ਸੰਸਾਰ ਦੀ ਹੋਰ ਕੋਈ ਗੱਲ ਦੇ ਪਿੱਛੇ ਨਹੀਂ ਭੱਜਾਂਗੇ, ਧਨ ਦੇ ਪਿੱਛੇ ਨਹੀਂ ਭੱਜਾਂਗੇ, ਹਰਾਮਕਾਰੀ ਦੇ ਪਿੱਛੇ ਨਹੀਂ ਭੱਜਾਂਗੇ, ਕਿਸੇ ਪ੍ਰਕਾਰ ਦੇ ਪਾਪ ਦੇ ਪਿੱਛੇ ਤੁਸੀਂ ਨਹੀਂ ਭੱਜਣਾ।
ਕਿਉਂਕਿ ਤੁਸੀਂ ਅਯਾਲੀ ਦੀ ਆਵਾਜ਼ ਪਹਿਚਾਣਦੇ ਹੋ, ਤੁਸੀਂ ਉਸ ਦੇ ਪਿੱਛੇ ਪਿੱਛੇ ਚੱਲੋਗੇ। ਪਰਮੇਸ਼ਰ ਸਾਨੂੰ ਜਾਣਦਾ ਹੈ। ਪਰਮੇਸ਼ਰ ਨੇ ਸਾਨੂੰ ਨਾਮ ਲੈ ਕੇ ਅਲੱਗ ਕੀਤਾ ਹੈ, ਸਾਨੂੰ ਬੁਲਾਇਆ ਹੈ। ਉਹ ਸਾਡਾ ਫਰਜ਼ ਬਣਦਾ ਹੈ ਪਰਮੇਸ਼ਰ ਨੂੰ ਜਾਣੀਏ, ਫਿਰ ਤੁਹਾਡੇ ਜੀਵਨ ਵਿੱਚ ਆਨੰਦ ਨਾਲ ਭਰ ਜਾਵੇਗਾ। ਭੇਡ ਅਸੀਂ ਹਾਂ, ਨਿਰਬੁੱਧੀ ਹਾਂ, ਉਹ ਜ਼ਿਆਦਾ ਸੋਚ ਨਹੀਂ ਸਕਦੀ, ਕਿੱਥੇ ਵੀ ਭੱਜ ਸਕਦੀ ਹੈ, ਭਟਕ ਸਕਦੀ ਹੈ, ਕਿੱਥੇ ਵੀ ਫਸ ਸਕਦੀ ਹੈ। ਇਸ ਲਈ ਸਾਨੂੰ ਅਯਾਲੀ ਦੀ ਜ਼ਰੂਰਤ ਹੈ। ਅਸੀਂ ਇਨਸਾਨ ਵੀ ਇਸ ਤਰ੍ਹਾਂ ਦੇ ਹਾਂ, ਵਿਸ਼ਵਾਸ ਵਿੱਚ ਡਿੱਗ ਸਕਦੇ ਹਾਂ, ਅਲੱਗ-ਅਲੱਗ ਗੱਲਾਂ ਵਿੱਚ ਫਸ ਸਕਦੇ ਹਾਂ, ਸ਼ੈਤਾਨ ਦੇ ਹੱਥ ਵਿੱਚ ਵੀ ਫਸ ਸਕਦੇ ਹਾਂ। ਸਾਨੂੰ ਜ਼ਰੂਰਤ ਹੈ ਕਿ ਅਯਾਲੀ ਦੇ ਪਿੱਛੇ ਪਿੱਛੇ ਚੱਲੀਏ। ਜੋ ਪਰਮੇਸ਼ਰ ਨੇ ਸਾਨੂੰ ਬਣਾਇਆ ਹੈ, ਖੁਸ਼ੀ ਹੈ, ਤਸੱਲੀ ਹੈ, ਸਾਡੇ ਜੀਵਨ ਵਿੱਚ ਹੋਣੀ ਚਾਹੀਦੀ ਹੈ। ਪਰਮੇਸ਼ਰ ਨੇ ਬਣਾਇਆ ਹੈ, ਸਾਡੇ ਜੀਵਨ ਵਿੱਚ ਪ੍ਰਭੂ ਦੀ ਯੋਜਨਾ ਪੂਰੀ ਹੋਵੇ। ਸਾਡੇ ਜੀਵਨ ਬੇਕਾਰ ਨਹੀਂ ਹੈ, ਫਾਲਤੂ ਨਹੀਂ ਹੈ। ਪਰਮੇਸ਼ਰ ਕਹਿੰਦਾ ਹੈ, ਮੈਂ ਮਾਂ ਦੇ ਗਰਭ ਵਿੱਚੋਂ ਰਚਨ ਤੋਂ ਪਹਿਲਾਂ ਮੈਂ ਤੈਨੂੰ ਚੁਣ ਲਿਆ। ਜਗਤ ਦੇ ਰਚਨ ਤੋਂ ਪਹਿਲਾਂ ਹੀ ਪਰਮੇਸ਼ਰ ਨੇ ਸਾਨੂੰ ਚੁਣ ਲਿਆ। ਇੱਕ ਚੰਗਾ ਅਯਾਲੀ ਸਾਨੂੰ ਪਿਆਰ ਕਰਦਾ ਹੈ, ਸਾਨੂੰ ਚਲਾਉਂਦਾ ਹੈ। ਉਹਦੀ ਯੋਜਨਾ ਸਾਡੇ ਜੀਵਨ 'ਚ ਪੂਰੀ ਹੋਣੀ ਚਾਹੀਦੀ ਹੈ। ਆਮੀਨ।